ਭਰੀ ਜੈ ਮਸੀਹ ਦੀ। ਪਿਆਰਿਓ, ਪਰਮੇਸ਼ਰ ਦੀ ਪਵਿੱਤਰ ਬਾਣੀ ਨੂੰ ਅੱਜ ਬੜੇ ਗੌਰ ਦੇ ਕੇ ਤੇ ਧਿਆਨ ਦੇ ਕੇ ਸੁਣਨਾ ਹੈ। ਅੱਜ ਦਾ ਟੌਪਿਕ ਹੈ, ਜੋ ਮਨੁੱਖ ਦੇ ਅੰਦਰ ਹੈ ਨਾ, ਸੋਈਓ ਬਾਹਰ ਆਉਂਦਾ ਹੈ। ਕਹਿਣ ਤੋਂ ਭਾਵ ਹੈ, ਜੇ ਮਨੁੱਖ ਦੇ ਅੰਦਰ ਈਰਖਾ ਹੋਵੇਗੀ ਤੇ ਸਮਾਂ ਆਵੇਗਾ ਤੇ ਈਰਖਾ ਉਹਦੇ ਅੰਦਰੋਂ ਨਿਕਲੇਗੀ। ਜੇ ਉਹਦੇ ਅੰਦਰ ਕ੍ਰੋਧ ਹੋਵੇਗਾ, ਸਮਾਂ ਆਉਣ ਤੇ ਕ੍ਰੋਧ ਉਹਦੇ ਅੰਦਰੋਂ ਉਛਲੇਗਾ। ਜਿਹੜਾ ਵੀ ਇਨਸਾਨ ਦੇ ਅੰਦਰ ਪਾਪ ਹੋਵੇਗਾ, ਉਹ ਸਮਾਂ ਆਉਣ ਤੇ ਪਾਪ ਜ਼ਰੂਰ ਬਾਹਰ ਵੀ ਚਿਹਰੇ ਤੇ ਦਿਖਾਈ ਦੇਵੇਗਾ। ਜੋ ਇਨਸਾਨ ਦੇ ਅੰਦਰ ਹੈ, ਸੋਈਓ ਇਨਸਾਨ ਦੇ ਕੀ ਆਉਂਦਾ ਹੈ? ਸਾਂਭਲ ਕੇ ਬੋਲ ਦਈਏ, ਜੋ ਅੰਦਰ ਹੈ ਸੋਈਓ ਕੀ ਆਉਂਦਾ ਹੈ? ਬਾਹਰ ਵੀ ਆਉਂਦਾ ਹੈ। ਪਿਆਰਿਓ, ਮੈਂ ਇੱਕ ਰਾਜੇ ਦੀ ਕਹਾਣੀ ਤੁਹਾਨੂੰ ਦੱਸਾਂਗਾ। ਉਸ ਰਾਜੇ ਦੀ ਕਹਾਣੀ ਜਿਹਦਾ ਜ਼ਿਕਰ ਪਰਮੇਸ਼ਰ ਦੀ ਪਵਿੱਤਰ ਬਾਣੀ ਦੇ ਵਿੱਚ ਦਰਜ ਕੀਤਾ ਗਿਆ ਹੈ। ਜੋ ਮਨੁੱਖ ਦੇ ਅੰਦਰ ਹੈ, ਸੋਈਓ ਬਾਹਰ ਆਉਂਦਾ ਹੈ। ਪਿਆਰਿਓ, ਪਰਮੇਸ਼ਰ ਦੀ ਪਵਿੱਤਰ ਬਾਣੀ ਵਿੱਚ ਦੱਸਿਆ ਗਿਆ, ਲੂਕਾ ਦੀ ਅੰਜੀਲ, ਉਹਦਾ 6 ਅਧਿਆਇ ਤੇ ਉਹਦੀ 45 ਆਇਤ ਵਿੱਚ ਇਉਂ ਦਰਜ ਕੀਤਾ ਗਿਆ ਹੈ, ਭਲਾ ਮਨੁੱਖ ਭਲੇ ਖਜ਼ਾਨੇ ਚੋਂ ਭਲੀਆਂ ਗੱਲਾਂ ਕੀ ਕਰਦਾ ਹੈ? ਬੁਰਾ ਮਨੁੱਖ ਬੁਰੇ ਖਜ਼ਾਨੇ ਚੋਂ ਬੁਰੀਆਂ ਗੱਲਾਂ ਕੱਢਦਾ ਹੈ। ਜੋ ਉਹਦੇ ਅੰਦਰ ਹੁੰਦਾ ਹੈ, ਸੋਈ ਉਹ ਬਾਹਰ ਆਉਂਦਾ ਹੈ। ਜੇ ਉਹਦੇ ਅੰਦਰ ਈਰਖਾ ਹੈ, ਉਹਦੇ ਅੰਦਰੋਂ ਈਰਖਾ ਨਿਕਲੇਗੀ। ਜੇ ਉਹਦੇ ਅੰਦਰ ਕ੍ਰੋਧ ਹੈ, ਕ੍ਰੋਧ ਨਿਕਲੇਗਾ। ਜੇ ਉਹਦੇ ਅੰਦਰ ਵੈਰ ਹੈ ਤੇ ਵੈਰ ਨਿਕਲੇਗਾ। ਜੋ ਉਹਦੇ ਅੰਦਰ ਪਾਪ ਨਾਲ ਭਰਿਆ ਹੈ ਤੇ ਪਾਪ ਨਿਕਲੇਗਾ। ਜੇਕਰ ਭਲਾਈ ਦੇ ਨਾਲ ਉਹਦਾ ਅੰਦਰ ਭਰਿਆ ਹੈ ਤੇ ਉਹਦੇ ਅੰਦਰੋਂ ਭਲਾਈ ਹੀ ਉਤਪੰਨ ਹੋਵੇਗੀ। ਜੋ ਮਨੁੱਖ ਦੇ ਅੰਦਰ ਹੈ, ਸੋਈ ਉਹ ਬਾਹਰ ਆਉਂਦਾ ਹੈ। ਪਿਆਰਿਓ, ਮੈਂ ਇੱਕ ਰਾਜੇ ਦਾ ਜ਼ਿਕਰ ਕਰਨ ਲੱਗਾ ਹਾਂ, ਜਿਸ ਰਾਜੇ ਦਾ ਨਾਮ ਹੈ ਉਜ਼ੀਆ। ਦੂਸਰਾ ਇਤਿਹਾਸ, ਉਹਦਾ 26 ਅਧਿਆਏ, 1 ਆਇਤ ਤੋਂ ਲੈ ਕੇ ਤੇ 3 ਆਇਤ ਤੱਕ ਪਰਮੇਸ਼ਰ ਦੀ ਪਵਿੱਤਰ ਬਾਣੀ ਦੇ ਵਿੱਚੋਂ ਪੜ੍ਹ ਕੇ ਵੇਖਦੇ ਹਾਂ। ਉਸ ਤੋਂ ਉਪਰੰਤ 16 ਆਇਤ ਤੋਂ ਲੈ ਕੇ ਉਹਦੀ 21 ਆਇਤ ਤੱਕ ਬਾਣੀ ਨੂੰ ਬੜੇ ਗੌਰ ਦੇ ਕੇ, ਧਿਆਨ ਦੇ ਕੇ ਸੁਣਨਾ ਹੈ। ਅੱਜ ਕੱਲੇ ਰਾਜੇ ਦਾ ਜ਼ਿਕਰ ਕੀਤਾ ਜਾਵੇਗਾ। ਜੋ ਮਨੁੱਖ ਦੇ ਅੰਦਰ ਹੈ, ਸੋਈਓ ਉਹਦੇ ਫੇਸ ਤੇ ਪ੍ਰਗਟ ਹੁੰਦਾ ਹੈ। ਔਰ ਉਹ ਰਾਜੇ ਦੇ ਨਾਲ ਕੀ ਘਟਨਾ ਵਾਪਰਦੀ ਹੈ, ਬੜੇ ਗੌਰ ਦੇ ਕੇ, ਧਿਆਨ ਦੇ ਕੇ ਸੁਣਦੇ ਹਾਂ। ਹਾਂਜੀ, ਪੜ੍ਹਦੇ ਹਾਂ।
ਤਦ ਯਹੂਦਾ ਦੇ ਸਾਰੇ ਲੋਕਾਂ ਨੇ
ਤਦ ਯਹੂਦਾ ਦੇ ਸਾਰੇ ਲੋਕਾਂ ਨੇ
ਉਜ਼ੀਆ ਨੂੰ ਜੋ 16 ਵਰ੍ਹਿਆਂ ਦਾ ਸੀ।
ਉਜ਼ੀਆ, ਯਾਦ ਰੱਖਿਓ, ਇੱਕ ਯਹੂਦਾ ਦੇ ਲੋਕਾਂ ਨੇ ਰਲ ਕੇ ਉਹਦਾ ਪਿਤਾ ਜਿਹੜਾ ਉਜ਼ੀਆ ਹੈ, ਉਹਦੇ ਪਿਤਾ ਦਾ ਨਾਮ ਹੈ ਅਹਜ਼ੀਆ। ਅਹਜ਼ੀਆ ਦਾ ਇੱਕ ਬੇਟਾ ਹੋਇਆ ਉਜ਼ੀਆ। ਉਹ ਛੋਟੀ ਜਿਹੀ ਉਮਰ ਦਾ ਹੈ, 16 ਕੁ ਵਰ੍ਹਿਆਂ ਦਾ, 16 ਕੁ ਵਰ੍ਹਿਆਂ ਦਾ ਹੈ। ਕਹਿਣ ਤੋਂ ਭਾਵ 16 ਸਾਲ ਦਾ ਹੈ। ਉਜ਼ੀਆ 16 ਸਾਲਾਂ ਦਾ ਹੈ। ਤੇ ਯਹੂਦਾ ਦੇ ਲੋਕਾਂ ਨੇ ਸੋਚਿਆ, ਅਹਜ਼ੀਆ, ਇਹਦਾ ਪਿਤਾ ਧਰਤੀ ਤੋਂ ਚਲਾਣਾ ਕਰ ਗਿਆ ਹੈ, ਇਹਦਾ ਪਿਤਾ ਧਰਤੀ ਤੋਂ ਚਲਾਣਾ ਕਰ ਗਿਆ ਹੈ, ਹੁਣ ਇੰਜ ਕਰੀਏ, ਇਹਦੇ ਬਾਪ ਦੀ ਜਗ੍ਹਾ ਤੇ, ਇਹਦੇ ਪਿਤਾ ਦੀ ਜਗ੍ਹਾ ਤੇ ਕਿਉਂ ਨਾ ਉਜ਼ੀਆ ਨੂੰ ਰਾਜਾ ਬਣਾ ਦਿੱਤਾ ਜਾਵੇ। ਉਜ਼ੀਆ ਨੂੰ ਰਾਜਾ ਬਣਾ ਦਿੱਤਾ ਗਿਆ। ਬਾਣੀ ਬਿਆਨ ਕਰਦੀ ਤਾਂ 16 ਵਰ੍ਹਿਆਂ ਦਾ, ਯਹੂਦਾ ਕੌਮ ਨੇ ਰਲ ਕੇ ਉਹਨੂੰ ਰਾਜਾ ਬਣਾ ਦਿੱਤਾ। ਜਦੋਂ 16 ਵਰ੍ਹਿਆਂ ਦਾ ਰਾਜਾ ਬਣ ਗਿਆ, ਬਾਣੀ ਬਿਆਨ ਕਰਦੀ ਯਰੂਸ਼ਲਮ ਦੇ ਵਿੱਚ ਉਹਨੇ 52 ਸਾਲ ਰਾਜ ਕੀਤਾ। 52 ਸਾਲ ਉਜ਼ੀਆ ਨੇ ਰਾਜ ਕੀਤਾ ਯਰੂਸ਼ਲਮ ਦੇ ਵਿੱਚ। ਜਦੋਂ ਛੋਟਾ ਜਿਹਾ ਸੀ ਔਰ ਬੜਾ ਪਰਮੇਸ਼ਵਰ ਦੇ ਨਾਲ ਵਫਾਦਾਰੀ ਨਾਲ ਚੱਲਦਾ ਸੀ, ਇਮਾਨਦਾਰੀ ਨਾਲ ਚੱਲਣ ਵਾਲਾ ਛੋਟਾ ਜਿਹਾ ਬੱਚਾ ਨਿਕਲਿਆ। ਜਿਉਂ-ਜਿਉਂ ਕੱਦ ਕਾਠ ਵਿੱਚ ਵਧਦਾ ਗਿਆ, ਉਹਦੀ ਉਮਰ ਦੇ ਦਿਨ ਵਧਦੇ ਗਏ। ਬਾਣੀ ਦੱਸਦੀ ਆ, 52 ਸਾਲ ਯਰੂਸ਼ਲਮ ਵਿੱਚ ਰਾਜ ਕੀਤਾ। ਉਹ ਤਗੜਾ ਹੁੰਦਾ ਗਿਆ, ਮਾਇਆ ਦੇ ਵਿੱਚ ਤਗੜਾ ਹੁੰਦਾ ਗਿਆ, ਤਾਕਤ ਦੇ ਵਿੱਚ ਤਗੜਾ ਹੁੰਦਾ ਗਿਆ। ਹਰ ਪਾਸੇ ਉਹਦੀ ਜੈ ਜੈਕਾਰ ਹੋਣ ਲੱਗ ਪਈ ਆ। ਭਈ ਇਹ ਰਾਜਾ ਬਹੁਤ ਬੁੱਧੀਮਾਨ ਹੈ। ਉਹਦੇ ਰਾਜੇ ਦੀ ਚੜ੍ਹਾਈ ਹੋ ਗਈ ਉਜ਼ੀਆ ਦੀ। ਛੋਟਾ ਜਿਹਾ ਸੀ, 52 ਵਰ੍ਹੇ ਯਰੂਸ਼ਲਮ ਵਿੱਚ ਰਾਜ ਕੀਤਾ। ਪਰ ਯਾਦ ਰੱਖਿਓ, ਚਾਰ ਚੁਫੇਰੇ ਇਲਾਕਿਆਂ ਦੇ ਵਿੱਚ, ਯਰੂਸ਼ਲਮ ਦੇ ਵਿੱਚ ਧੁੰਮ ਪੈ ਗਈ ਆ, ਭਾਈ ਇਹ ਉਜ਼ੀਆ ਕੋਈ ਰਾਜਾ ਹੈ, ਉਜ਼ੀਆ ਕੋਲ ਬਹੁਤ ਜ਼ਿਆਦੀ ਮਾਇਆ ਹੈ, ਬਹੁਤ ਧਨਵਾਨ ਹੈ, ਬਹੁਤ ਕਸੇ ਦਾ ਮਾਲਕ ਹੈ। ਪਰ ਇੱਕ ਸਮਾਂ ਆ ਗਿਆ ਉਜ਼ੀਆ ਦਾ, ਬਾਣੀ ਬਿਆਨ ਕਰਦੀ ਆ। ਇੱਕ ਆਇਤ ਨੂੰ ਪੜ੍ਹ ਕੇ ਫਿਰ ਇਸੇ ਤਰ੍ਹਾਂ ਮੈਂ ਤੁਹਾਨੂੰ ਰਿਪੀਟ ਕਰਾਂਗਾ। ਬਾਣੀ ਕੀ ਸਮਝਾਉਣਾ ਕਰਦੀ ਉਜ਼ੀਆ ਦੇ ਬਾਰੇ, ਇਹਦੀ ਅਸੀਂ 16 ਆਇਤ ਨੂੰ ਕੱਲੀ ਨੂੰ ਪੜ੍ਹ ਕੇ ਵੇਖਦੇ ਹਾਂ। ਜਲਦ ਤੋਂ ਜਲਦ ਪੜ੍ਹ ਦੇਣਾ ਤਾਂ ਜੋ ਇਹ ਜਿਹੜੀ ਕਹਾਣੀ ਆ ਉਜ਼ੀਆ ਦੀ ਸਭਨਾਂ ਦੇ ਹਿਰਦੇ ਵਿੱਚ ਬੈਠਣੀ ਚਾਹੀਦੀ ਆ। ਯਹੂਦਾ ਦੇ ਲੋਕਾਂ ਨੇ ਰਲ ਕੇ ਛੋਟੇ ਬੱਚੇ ਨੂੰ ਰਾਜਾ ਬਣਾ ਦਿੱਤਾ, ਪਰ ਰਾਜ ਭਾਗ ਸਾਂਭਣਾ ਕਿਸੇ ਕਿਸੇ ਦਾ ਕੰਮ ਹੈ, ਹਾਰੀ ਸਾਰੀ ਕੋ ਰਾਜ ਨਹੀਂ ਸਾਂਭਿਆ ਜਾ ਸਕਦਾ। ਬਾਣੀ ਕੀ ਫਰਮਾਨ ਕਰਦੀ ਹੈ, ਬੜੇ ਗੌਰ ਦੇ ਕੇ ਸੁਣਦੇ ਆ, ਪੜ੍ਹਦੇ ਆ।
ਪਰ ਜਦ ਉਹ ਤਕੜਾ ਹੋ ਗਿਆ,
ਜਦੋਂ ਉਜ਼ੀਆ ਰਾਜਾ, ਛੋਟਾ ਜਿਹਾ ਬੱਚਾ, ਸਾਰਿਆਂ ਨੇ ਰਲ ਕੇ ਉਹਨੂੰ ਰਾਜਾ ਬਣਾ ਦਿੱਤਾ। ਜਦੋਂ ਛੋਟਾ ਜਿਹਾ ਬੱਚਾ ਰਾਜਾ ਬਣ ਗਿਆ, ਸਾਰਿਆਂ ਨੇ ਰਲ ਕੇ ਜਦੋਂ ਰਾਜਾ ਬਣਾਇਆ, 52 ਸਾਲ ਰਾਜ ਕੀਤਾ, ਤੇ ਬਾਣੀ ਕੀ ਫਰਮਾਨ ਕਰਦੀ ਹੈ, ਬੜੇ ਗੌਰ ਦੇ ਕੇ ਸੁਣਦੇ, ਦੁਬਾਰਾ ਰਿਪੀਟ ਕਰਦੇ 16 ਆਇਤ ਨੂੰ।
ਪਰ ਜਦ ਉਹ ਤਕੜਾ ਹੋ ਗਿਆ,
ਜਦੋਂ ਇਹ ਤਕੜਾ ਹੋ ਗਿਆ, ਤਾਂ ਉਹਦਾ ਦਿਲ
ਤਾਂ ਉਹਦਾ ਦਿਲ ਢਿੱਲਾ ਹੰਕਾਰਿਆ ਗਿਆ।
ਇੰਨਾ ਹੰਕਾਰਿਆ ਗਿਆ ਅਤੇ ਉਹ ਵਿਗੜ ਗਿਆ।
ਕਿ ਉਹ ਵਿਗੜ ਗਿਆ। ਅਤੇ ਯਹੋਵਾ ਆਪਣੇ ਪਰਮੇਸ਼ਰ ਤੋਂ
ਅਤੇ ਯਹੋਵਾ ਆਪਣੇ ਪਰਮੇਸ਼ਰ ਤੋਂ ਸਭ ਬੋਲਾਂਗੇ ਹਾਲੇਲੂਇਆ।
ਬੇਮੁਖ ਹੋ ਗਿਆ।
ਬਾਣੀ ਬਿਆਨ ਕਰਦੀ ਹੈ, ਬੜੇ ਗੌਰ ਦੇ ਕੇ, ਧਿਆਨ ਦੇ ਕੇ ਗੱਲਾਂ ਸੁਣਨ ਵਾਲੀਆਂ ਨੇ, ਸਮਝਣ ਵਾਲੀਆਂ ਗੱਲਾਂ ਨੇ। ਛੋਟੇ ਜਿਹੇ ਬੱਚੇ ਨੂੰ ਪਰਮੇਸ਼ਰ ਨੇ ਰਾਜ ਭਾਗ ਦੇ ਦਿੱਤਾ। ਯਹੂਦਾ ਦੇ ਲੋਕਾਂ ਨੇ ਰਲ ਕੇ ਤੇ ਉਹਨੂੰ ਰਾਜਾ ਬਣਾ ਦਿੱਤਾ। ਯਰੂਸ਼ਲਮ ਦੇ ਵਿੱਚ ਉਹਨੇ 52 ਸਾਲ ਰਾਜ ਕੀਤਾ। ਬਾਣੀ ਦੱਸਦੀ ਆ, ਇਹਦਾ ਮਨ ਹੰਕਾਰਿਆ ਗਿਆ, ਇਹਦੇ ਮਨ ਵਿੱਚ ਹੰਕਾਰ ਆ ਗਿਆ, ਇਹ ਤਗੜਾ ਹੋ ਗਿਆ। ਤਗੜਾ ਹੋ ਕੇ ਤੇ ਮਨਮਤੀ ਕਰਨ ਲੱਗ ਪਿਆ। ਜਦੋਂ ਤਗੜਾ ਬੰਦਾ ਹੋ ਜਾਂਦਾ ਤੇ ਮਨਮਤੀ ਕਰਨ ਲੱਗ ਪੈਂਦਾ ਹੈ। ਬਾਣੀ ਬਿਆਨ ਕਰ ਰਹੀ ਆ, ਉਜ਼ੀਯਾਹ ਨੂੰ ਪਰਮੇਸ਼ਰ ਨੇ ਬੜੀ ਤਰੱਕੀ ਦਿੱਤੀ ਸੀ। ਯਰੂਸ਼ਲਮ ਦੇ ਚਾਰ ਚੁਫੇਰੇ ਦੀ ਹਾਹਾਕਾਰ ਮੱਚੀ ਪਈ ਸੀ। ਇੱਕ ਸਮਾਂ ਆ ਗਿਆ, ਇਹ ਹੰਕਾਰਿਆ ਗਿਆ। ਬਾਣੀ ਦੱਸਦੀ ਆ, ਕਹਾਉਤਾਂ ਦੀ ਪੁਸਤਕ ਉਹਦਾ 16 ਅਧਿਆਏ, ਇਹਦੀ 18 ਆਇਤ ਇਉਂ ਬਿਆਨ ਕਰਦੀ ਆ, ਨਾਸ਼ ਹੋਣ ਤੋਂ ਪਹਿਲਾਂ ਬੰਦੇ ਦੇ ਮਨ ਵਿੱਚ ਕੀ ਆਉਂਦਾ ਹੈ? ਜਦੋਂ ਬੰਦੇ ਨੇ ਡਿੱਗਣਾ ਹੋਵੇਗਾ, ਜਦੋਂ ਬੰਦੇ ਦਾ ਨਾਸ਼ ਹੋਣਾ ਹੋਵੇਗਾ, ਜਦੋਂ ਬੰਦੇ ਨੇ ਧਰਤੀ ਤੇ ਉਹਦਾ ਖਤਮ ਹੋਣਾ ਹੋਵੇਗਾ, ਬਾਣੀ ਦੱਸਦੀ ਉਹ ਪਹਿਲਾਂ, ਸਭ ਤੋਂ ਪਹਿਲਾਂ ਮਨ ਵਿੱਚ ਕੀ ਕਰਦਾ ਹੈ? ਹੰਕਾਰ। ਯਾਦ ਰੱਖਿਓ, ਰੱਬ ਤੁਹਾਨੂੰ ਤਰੱਕੀਆਂ ਦੇਵੇਗਾ। ਯਾਦ ਰੱਖਿਓ, ਤੁਸੀਂ ਵਧੋਗੇ। ਯਾਦ ਰੱਖਿਓ, ਪਰਮੇਸ਼ਰ ਤੁਹਾਡੀ ਕੁੱਲ ਨੂੰ ਵਧਾਵੇਗਾ। ਯਾਦ ਰੱਖਿਓ, ਪਰਮੇਸ਼ਰ ਤੁਹਾਡੀਆਂ ਹੱਦਾਂ ਨੂੰ ਵਧਾਵੇਗਾ। ਪਰ ਇਹ ਵੀ ਯਾਦ ਰੱਖਿਓ, ਜਦੋਂ ਤੁਸੀਂ ਵਧਣ ਲੱਗੋ, ਕਿਤੇ ਹੰਕਾਰੇ ਨਾ ਜਾਇਓ। ਬਾਣੀ ਬਿਆਨ ਕਰਦੀ ਆ, ਉਜ਼ੀਯਾਹ ਹੰਕਾਰਿਆ ਗਿਆ। ਹੰਕਾਰ ਜਾਣ ਕੇ ਤੇ ਮਨਮਤੀ ਕਰਨ ਲੱਗ ਪਿਆ, ਜੋ ਮਰਜ਼ੀ ਕਰਨ ਲੱਗ ਪਿਆ। ਬਾਣੀ ਬਿਆਨ ਕਰਦੀ ਆ, ਮਨਮਤੀ ਕਰਨ ਲੱਗਿਆ, ਇੱਥੋਂ ਤੱਕ ਹੰਕਾਰ ਆ ਗਿਆ ਕਿ ਰੱਬ ਨੂੰ ਕੀ ਹੋ ਗਿਆ? ਸਾਹਮਣੇ ਕੇ ਬੋਲਦੀ ਆ, ਰੱਬ ਨੂੰ ਵੀ ਕੀ ਹੋ ਗਿਆ? ਰੱਬ ਨੂੰ ਭੁੱਲ ਗਿਆ ਵੀ ਰੱਬ ਵੀ ਹੈ, ਰੱਬ ਵੀ ਹੈ ਜਿਹਨੇ ਮੈਨੂੰ ਇਹ ਤਰੱਕੀਆਂ ਦਿੱਤੀਆਂ। ਉਹ ਰੱਬ ਵੀ ਹੈ ਜਿਹਨੇ ਮੈਨੂੰ ਛੋਟੇ ਬੱਚੇ ਤੋਂ ਲੈ ਕੇ ਅੱਜ ਤੱਕ ਸੰਭਾਲ ਕੇ ਰੱਖਿਆ। ਰੱਬ ਵੀ ਹੈ ਜਿਹਨੇ ਮੇਰੇ ਜੀਵਨ ਵਿੱਚ ਕੰਮ ਕੀਤਾ। ਪਰ ਉਸ ਰੱਬ ਨੂੰ ਪਿਆਰੇ ਭੁੱਲ ਗਿਆ। ਬਾਣੀ ਬਿਆਨ ਕਰਦੀ ਹੈ, ਹੰਕਾਰਿਆ ਗਿਆ। ਛੋਟਾ ਛੋਟਾ ਜਿਹਾ ਬੱਚਾ, ਅੱਜ 16 ਵਰ੍ਹੇ ਦੇ ਬੱਚੇ ਨੂੰ ਕਿਸੇ ਕਿਸੇ ਵੀ ਕੰਮ ਦੀ ਜ਼ਿੰਮੇਵਾਰੀ ਦੇ ਦਿਓ, ਕੰਨੀ ਕਤਰਾ ਲੈਂਦਾ ਹੈ। ਪਰਮੇਸ਼ਰ ਨੂੰ ਸੰਭਾਲ ਕੇ ਰੱਖਿਆ, ਪਰਮੇਸ਼ਰ ਨੂੰ ਇੱਜ਼ਤ ਦਿੱਤੀ, ਪਰਮੇਸ਼ਰ ਨੂੰ ਸ਼ੌਹਰਤ ਦਿੱਤੀ, ਪਰਮੇਸ਼ਰ ਨੇ ਇਹਦੇ ਰਾਜ ਨੂੰ ਵਧਾਇਆ, ਪਰਮੇਸ਼ਰ ਨੇ ਇਹਦੇ ਹੱਦਾਂ ਨੂੰ ਵਧਾਇਆ। ਤੇ ਜਦੋਂ ਹੱਦਾਂ ਵਧੀਆਂ, ਜਦੋਂ ਰਾਜ ਵਧਿਆ, ਤੇ ਬਾਣੀ ਦੱਸਦੀ ਹੈ, ਹੰਕਾਰਿਆ ਗਿਆ, ਹੰਕਾਰਿਆ ਗਿਆ, ਮਨ ਵਿੱਚ ਹੰਕਾਰ ਆ ਗਿਆ। ਹੰਕਾਰ ਹੀ ਨਹੀਂ ਇਕੱਲਾ ਆਇਆ, ਮਨਮਤੀ ਵੀ ਕਰਨ ਲੱਗ ਪਿਆ। ਮਨਮਤੀ ਕਰਨ ਦੇ ਨਾਲ ਨਾਲ ਰੱਬ ਨੂੰ ਵੀ ਕੀ ਹੋ ਗਿਆ? ਸਭ ਮਿਲ ਕੇ ਬੋਲਦੀ ਹੈ, ਰੱਬ ਨੂੰ ਵੀ ਕੀ ਹੋ ਗਿਆ? ਬੰਦਾ ਜਦੋਂ ਤਗੜਾ ਹੋ ਜਾਵੇ ਨਾ, ਮਾਫ ਕਰਿਓ, ਕਹਾਉਤਾਂ ਦੀ ਪੁਸਤਕ ਦਾ 6 ਅਧਿਆਏ, ਉਹਦੀ 16, 17 ਤੇ 18 ਆਇਤ। ਉੱਚੀਆਂ ਅੱਖਾਂ ਬਾਣੀ ਦੱਸਦੀ ਆ, ਮੈਨੂੰ ਬਿਲਕੁਲ ਪਸੰਦ ਨਹੀਂ ਹੰਕਾਰ। ਜਦੋਂ ਬੰਦਾ ਉੱਚਾ ਹੁੰਦਾ ਹੈ, ਵਧਦਾ ਹੈ, ਹੰਕਾਰਿਆ ਜਾਂਦਾ ਹੈ। ਬਾਣੀ ਦੱਸਦੀ ਹੈ, ਉਜ਼ੀਆ ਰਾਜਾ ਤਾਂ ਹੋਇਆ, ਜਿਹਦੀ ਤਰੱਕੀ ਬੜੀ ਹੋਈ ਆ, ਪਰ ਤਰੱਕੀ ਕਿਸੇ ਕੰਮ ਦੀ ਨਾ ਰਹੀ ਜਦੋਂ ਮਨਮਤੀ ਕਰਨ ਲੱਗ ਪਿਆ, ਰੱਬ ਦਾ ਭੈ ਜੀਵਨ ਵਿੱਚ ਨਾ ਰਿਹਾ। ਇਹਨੇ ਕੀ ਕੀਤਾ? ਇਹ ਪਿਆਰਿਓ, ਜਦੋਂ ਮਨਮਤੀ ਕਰਨ ਲੱਗਾ, ਹੰਕਾਰਿਆ ਗਿਆ, ਯਰੂਸ਼ਲਮ ਦੀ ਹੈਕਲ ਦੇ ਵਿੱਚ ਚਲਿਆ ਗਿਆ। ਰੱਬ ਦੇ ਘਰ ਵਿੱਚ ਜਾ ਕੇ ਉੱਥੇ ਵੀ ਮਨਮਤੀਆਂ ਕਰਨ ਲੱਗ ਪਿਆ। ਰੱਬ ਦੇ ਘਰ ਵਿੱਚ ਜਾ ਕੇ ਬਾਣੀ ਬਿਆਨ ਕਰਦੀ ਆ, ਯਰੂਸ਼ਲਮ ਦੀ ਹੈਕਲ ਦੇ ਵਿੱਚ ਗਿਆ ਉਜ਼ੀਆ, ਉੱਥੋਂ ਦਾ ਇੱਕ ਜਾਜਕ ਹੈ ਅਜਰੀਆ। ਅਜਰੀਆ ਇੱਕ ਜਾਜਕ ਹੈ, ਉਹਦੇ ਥੱਲੇ ਕੰਮ ਕਰਨ ਵਾਲੇ ਸੇਵਾਦਾਰ ਆ, 80 ਜਾਜਕ ਸਨ। ਉਜ਼ੀਆ ਜਦੋਂ ਉੱਥੇ ਗਿਆ, ਅਜਰੀਆ ਨੇ ਡੱਕਿਆ, ਰੱਬ ਦੇ ਦਾਸਾਂ ਨੇ ਡੱਕਿਆ, ਤੇ ਉਜ਼ੀਆ ਕਹਿਣ ਲੱਗਾ, ਮੈਂ ਰੱਬ ਦੀ ਹਜ਼ੂਰੀ ਵਿੱਚ ਜਾਵਾਂਗਾ, ਆਪੇ ਧੂਖ ਵੱਟੀ ਵੀ ਕਰਾਂਗਾ। ਕਹਿਣ ਤੋਂ ਭਾਵ ਹੈ ਮਨਮਤੀ ਕਰਨ ਲੱਗ ਪਿਆ। ਮਨਮਤੀ ਕੀਤੀ, ਉੱਥੋਂ ਦੇ ਲੋਕਾਂ ਨੇ ਕਿਹਾ, ਜਾਜਕਾਂ ਨੇ ਕਿਹਾ, ਹੱਥ ਜੋੜਿਆ, ਭਈ ਨਾ ਇੰਜ ਕਰ, ਨਾ ਮਨਮਤੀ ਕਰ। ਪਿਆਰਿਓ, ਅਜਰੀਆ ਡੱਕਿਆ, 80 ਜਾਜਕ ਸਨ, 80 ਜਾਜਕਾਂ ਨੇ ਵੀ ਡੱਕਿਆ, ਪਰ ਉਜ਼ੀਆ ਰਾਜਾ ਡੱਕਿਆ ਰਿਹਾ? ਡੱਕਿਆ ਨਹੀਂ ਰਿਹਾ, ਰੱਬ ਦੀ ਹਜ਼ੂਰੀ ਵਿੱਚ ਗਿਆ। ਹਰੂਨ ਦੇ ਪੁੱਤਰਾਂ ਦਾ ਕੰਮ ਸੀ ਰੱਬ ਦੇ ਘਰ ਵਿੱਚ ਧੂਕ ਵੱਟੀ ਕਰਨਾ। ਕੋਈ ਰੱਬ ਦੇ ਜਨ ਹੋਏ ਆ ਹਰੂਨ, ਉਹਨਾਂ ਦੇ ਬੇਟਿਆਂ ਨੂੰ ਸੇਵਾ ਸੌਂਪੀ ਗਈ ਆ। ਆਖਿਆ ਗਿਆ ਵੀ ਤੁਸੀਂ ਚਰਚ ਦੇ ਵਿੱਚ ਅੱਜ ਵੀ ਕਈ ਅਨੇਕਾਂ ਪ੍ਰਕਾਰ ਦੇ ਸੇਵਾਦਾਰ ਆ। ਕੋਈ ਲੰਗਰ ਬਣਾਉਣ ਦੀ ਸੇਵਾ ਕਰਦਾ, ਕੋਈ ਜੋੜਿਆਂ ਦੀ ਸੇਵਾ ਕਰਦਾ, ਕੋਈ ਦਰੀਆਂ ਵਿਛਾਉਣ ਦੀ ਸੇਵਾ ਕਰਦਾ, ਕੋਈ ਲੰਗਰ ਬਣਾਉਣ ਦੀ ਸੇਵਾ ਕਰਦਾ ਆ। ਅਨੇਕਾਂ ਪ੍ਰਕਾਰ ਦੀ ਸੇਵਾ ਆ। ਉਸ ਸਮੇਂ ਦੇ ਵਿੱਚ ਪਰਮੇਸ਼ਰ ਦੀ ਬਾਣੀ ਦੱਸਦੀ ਹੈ, ਰੱਬ ਨੇ ਹੁਕਮ ਕੀਤਾ ਸੀ ਹਰੂਨ ਦੇ ਬੇਟਿਆਂ ਨੂੰ, ਤੁਸੀਂ ਇਹ ਹਜ਼ੂਰੀ ਦੇ ਵਿੱਚ ਆਣ ਕੇ ਕੀ ਕਰਿਆ ਕਰਨੀ ਆ? ਅਗਰਬੱਤੀ। ਪਰ ਅੱਜ ਨਹੀਂ, ਅੱਜ ਤੇ ਪ੍ਰਾਰਥਨਾ ਜਾਂਦੀ ਹੈ, ਉਸ ਸਮੇਂ ਦੀ ਗੱਲ ਕਰ ਰਹੇ ਹਾਂ। ਪਿਆਰਿਓ, ਉਹਨੇ ਇਸ ਤਰ੍ਹਾਂ ਕੀਤਾ, ਮਨਮਤੀ ਕੀਤੀ ਆ, ਉਹ ਰੱਬ ਦੇ ਲੋਕਾਂ ਦੀ ਮੰਨੀ ਨਹੀਂ ਆ, ਹੰਕਾਰ ਆ ਗਿਆ ਮਨ ਵਿੱਚ। ਬਾਣੀ ਬਿਆਨ ਕਰੀ, ਜੋ ਅੰਦਰ ਹੋਵੇ ਤਾਂ ਸੋਈਓ ਬਾਹਰ ਹੁੰਦਾ ਹੈ। ਆਓ ਇੱਕ ਆਇਤ ਨੂੰ ਪੜ੍ਹ ਕੇ ਵੇਖਦੇ ਹਾਂ, ਬਾਣੀ ਕੀ ਬਿਆਨ ਕਰਦੀ ਆ। 19 ਤੇ 20 ਦੀ ਆਇਤ ਨੂੰ ਪੜ੍ਹ ਕੇ ਵੇਖਦੇ ਹਾਂ, ਜਲਦ ਤੋਂ ਜਲਦ ਪੜ੍ਹ ਦਈਏ।
ਤਦ ਉਜ਼ੀਆ ਗੁੱਸੇ ਹੋਇਆ।
ਤਦ, ਹਾਂਜੀ, ਉਜ਼ੀਆ ਗੁੱਸੇ ਹੋਇਆ, ਜਾਜਕਾਂ ਨੂੰ ਗੁੱਸੇ ਹੋਇਆ, ਅਜਰੀਆ ਨੂੰ ਗੁੱਸੇ ਹੋਇਆ।
ਤਦ ਉਜੀਜਾ ਗੁੱਸੇ ਹੋਇਆ
ਤਦ ਉਜੀਆ ਗੁੱਸੇ ਹੋਇਆ
ਅਤੇ ਉਹਦੇ ਹੱਥ ਵਿੱਚ ਧੂਪ ਧੁਖਾਉਣ ਲਈ
ਅਤੇ ਉਹਦੇ ਹੱਥ ਵਿੱਚ ਧੂਖ ਦਿਖਾਉਣ ਲਈ ਧੂਖਦਾਨ ਸੀ, ਖੋਹ ਲਿਆ ਉਹਨੇ ਰੱਬ ਦੇ ਲੋਕਾਂ ਕੋਲੋਂ।
ਧੂਫਦਾਨ ਸੀ। ਅਤੇ ਜਦੋਂ ਜਾਜਕਾਂ ਦੇ ਹੈਲਪ ਕਰ ਰਿਹਾ ਸੀ, ਤਾਂ ਜਾਜਕਾਂ ਦੇ ਅੱਗੇ ਯਹੋਵਾ ਦੇ ਭਵਨ ਵਿੱਚ
ਹਾਂਜੀ, ਤਾਂ ਜਾਜਕਾਂ ਦੇ ਅੱਗੇ ਤੇ ਯਹੋਵਾ ਦੇ ਭਵਨ ਦੇ ਵਿੱਚ
ਧੂਫ ਦੀ ਜਗਵੇਦੀ ਦੇ ਕੋਲ
ਧੂਫ ਦੀ ਜਗਵੇਦੀ ਦੇ ਕੋਲ
ਉਸਦੇ ਮੱਥੇ ਤੇ
ਉਸ ਦੇ ਮੱਥੇ ਉੱਤੇ, ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ।
ਕੋੜ੍ਹ ਫੁੱਟ ਨਿਕਲਿਆ।
ਕਹਿੰਦਾ ਮਨਮਤੀ ਕਰਨ ਲੱਗਾ, ਰੱਬ ਦੇ ਘਰ ਵਿੱਚ ਜਾ ਕੇ ਧੱਕੇਸ਼ਾਹੀ ਕਰਨ ਲੱਗਾ। ਬਾਣੀ ਬਿਆਨ ਕਰਦੀ, ਜਦੋਂ ਰੱਬ ਦੀ ਹਜ਼ੂਰੀ ਜਾਣ ਕੇ ਧੱਕੇਸ਼ਾਹੀ ਕਰਨ ਲੱਗਾ ਤੇ ਉਹਦੇ ਮੱਥੇ ਤੇ ਕੋਹੜ ਨਿਕਲਿਆ, ਸ਼ਰਮਿੰਦਗੀ ਦਾ ਦਾਗ ਮੱਥੇ ਤੇ ਲੱਗ ਗਿਆ। ਬਾਣੀ ਬਿਆਨ ਕਰ ਰਹੀ ਆ, ਉਜੀਆ ਰਾਜਾ ਹੋਇਆ, ਰਾਜਾ ਹੈ, 16 ਵਰਿਆਂ ਦਾ ਸੀ, ਰੱਬ ਨੇ ਬਹੁਤ ਕੁਝ ਉਹਨੂੰ ਦਿੱਤਾ, ਬਹੁਤ ਕੁਝ ਦਿੱਤਾ। 16 ਵਰਿਆਂ ਦਾ ਛੋਟਾ ਸੀ, ਬਹੁਤ ਤਰੱਕੀ ਹੋਈ ਆ ਦੀ, ਲਾਗੇ ਲਾਗੇ ਇਲਾਕਿਆਂ 'ਚ ਨਾਮ ਘੁੰਮ ਗਿਆ ਯਰੂਸ਼ਲਮ ਦੇ ਵਿੱਚ। ਬਾਣੀ ਬਿਆਨ ਕਰਦੀ ਆ, ਜਾਜਕਾਂ ਨੇ ਡੱਕਿਆ, ਅਜਰੀਆ ਨੇ ਡੱਕਿਆ, ਪਰ ਉਹ ਡੱਕਿਆ ਨਾ ਰਿਹਾ, ਡੱਕਿਆ ਨਾ ਰਿਹਾ। ਬਾਣੀ ਬਿਆਨ ਕਰਦੀ, ਧੱਕੇ ਨਾਲ ਕੰਮ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਉਹਦੇ ਮੱਥੇ ਤੇ ਕੀ ਨਿਕਲ ਆਇਆ? ਕੋਹੜ। ਕੋਹੜ ਨਿਕਲਿਆ ਉਹਦੇ ਮੱਥੇ ਤੇ। ਤੇ ਬਾਣੀ ਕੀ ਬਿਆਨ ਕਰਦੀ, ਬੜੇ ਗੌਰ ਦੇ ਕੇ ਸੁਣਦੇ ਪੜ੍ਹਦੇ ਆ।
ਅਤੇ ਅਜ਼ਰਯਾਹ ਪ੍ਰਧਾਨ ਜਾਜਕ
ਅਜਰੀਆ ਜਿਹੜਾ ਉੱਥੋਂ ਦਾ ਜਾਜਕ ਪ੍ਰਧਾਨ ਸੀ
ਅਰ ਸਾਰੇ ਜਾਜਕਾਂ ਨੇ
ਅਤੇ ਸਾਰੇ ਜਾਜਕਾਂ ਨੇ ਅਤੇ ਜਦੋਂ ਉਸ ਉਜੀਆ ਰਾਜੇ ਵੱਲ ਵੇਖਿਆ,
ਉਹਨੂੰ ਤੱਕਿਆ। ਅਤੇ ਵੇਖੋ, ਉਹਦੇ ਮੱਥੇ ਉੱਤੇ ਕੋੜ੍ਹ ਨਿਕਲਿਆ ਸੀ।
ਵੇਖੋ ਉਹਦੇ ਮੱਥੇ ਉੱਤੇ ਕੋਹੜ ਨਿਕਲ ਰਿਹਾ ਹੈ,
ਸੋ ਉਹਨੂੰ ਛੇਤੀ ਉੱਥੋਂ ਕੱਢਿਆ।
ਤਾਂ ਉਹਨਾਂ ਉਹਨੂੰ ਉੱਥੋਂ ਛੇਤੀ ਛੇਤੀ ਘਰੋਂ ਕੱਢ ਦਿੱਤਾ।
ਸਗੋਂ ਉਹਨੇ ਆਪ ਹੀ ਬਾਹਰ ਜਾਣ ਦੀ
ਸਗੋਂ ਉਜੀਆ ਰਾਜੇ ਨੇ ਆਪੇ ਸਗੋਂ ਫਟਾਫਟ ਜਲਦੀ ਨਿਕਲਣ ਦੀ ਕੀਤੀ।
ਕਿਉਂ ਜੋ ਯਹੋਵਾ ਦੀ ਮਾਰ।
ਕਿਉਂ ਜੋ ਕਾਹਦੀ ਮਾਰ ਉਹਨੂੰ ਪੈ ਰਹੀ ਸੀ? ਧਿਆਨ ਦਈਏ, ਜਿਹੜੇ ਸੌਂ ਗਏ ਆ ਜਾਗ ਪੈਣ, ਸਭ ਬੋਲਾਂਗੇ ਹਾਲੇਲੂਇਆ। ਉਜੀਆ ਰਾਜਾ ਕਹਿਣ ਲੱਗਾ, ਮੈਨੂੰ ਹੁਣ ਯਹੋਵਾ ਦੀ ਕੀ ਪੈਣ ਲੱਗ ਪਈ ਆ? ਕਹਿੰਦਾ ਮੈਨੂੰ ਹੁਣ ਯਹੋਵਾ ਦੀ ਕੀ ਪੈਣ ਲੱਗ ਪਈ ਆ ਮਾਰ, ਕਿਉਂਕਿ ਮੈਂ ਮਨਮਤੀ ਕੀਤੀ ਆ। ਮੈਨੂੰ ਰੱਬ ਨੇ ਵਧਾਇਆ ਸੀ, ਰੱਬ ਨੇ ਮੇਰੀਆਂ ਹੱਦਾਂ ਨੂੰ ਵਧਾਇਆ, ਮੈਂ ਰੱਬ ਨੂੰ ਭੁੱਲ ਗਿਆ ਤੇ ਰੱਬ ਦੇ ਘਰ ਵਿੱਚ ਜਾਣ ਕੇ ਰੱਬ ਦੇ ਲੋਕਾਂ ਨੂੰ ਤੰਗ ਕਰਨ ਲੱਗਾ ਆ ਔਰ ਮਨਮਤੀ ਕਰਨ ਲੱਗਾ ਆ। ਕਹਿੰਦਾ ਇਹ ਮੱਥੇ ਤੇ ਕੋਹੜ ਜਿਹੜਾ ਨਿਕਲਿਆ ਆ, ਹੁਣ ਮੈਨੂੰ ਰੱਬ ਦੀ ਕੀ ਪੈ ਰਹੀ ਆ? ਰੱਬ ਦੀ ਕੀ ਪੈ ਰਹੀ ਆ? ਕਹਿੰਦਾ ਮੈਨੂੰ ਆਪਣੇ ਮੂੰਹੋਂ ਕਹਿਣ ਲੱਗਾ ਰਾਜਾ, ਕਹਿੰਦਾ ਮੈਨੂੰ ਰੱਬ ਦੀ ਕੀ ਪੈ ਰਹੀ ਆ ਮਾਰ। ਪਿਆਰਿਓ, ਇਹ ਰਾਜੇ ਦੀ ਕਹਾਣੀ ਸੁਣਾਉਣ ਦਾ ਮੈਂ ਤੁਹਾਨੂੰ ਇਸ ਕਰਕੇ ਸੁਣਾ ਰਿਹਾ ਹਾਂ ਪਰਮੇਸ਼ਰ ਦੀ ਪਵਿੱਤਰ ਬਾਣੀ ਵਿੱਚੋਂ ਘਰ ਜਾ ਕੇ ਬਾਰ-ਬਾਰ ਪੜ੍ਹਨਾ ਹੈ। ਦੂਸਰਾ ਇਤਿਹਾਸ, ਉਹਦਾ 26 ਅਧਿਆਇ ਪੂਰਾ। ਮੈਂ ਵਿੱਚੋਂ ਸ਼ਾਰਟਕਟ ਕਰਕੇ ਤੁਹਾਨੂੰ ਕਹਾਣੀ ਦੇ ਰੂਪ ਵਿੱਚ ਪੇਸ਼ ਕੀਤਾ, ਤਾਂ ਜੋ ਤੁਹਾਡੇ ਜੀਵਨ ਦੇ ਵਿੱਚ ਇਹ ਕਹਾਣੀ ਠਹਿਰ ਜਾਵੇ। ਪਿਆਰਿਓ, ਪਰਮੇਸ਼ਰ ਤੁਹਾਡੀਆਂ ਹੱਦਾਂ ਨੂੰ ਵਧਾਉਂਦਾ ਹੈ, ਪਰਮੇਸ਼ਰ ਤੁਹਾਨੂੰ ਵਧਾਉਂਦਾ ਹੈ। ਜਦੋਂ ਛੋਟੇ ਹੁੰਦੇ ਜੇ ਪਰਮੇਸ਼ਰ ਤੁਹਾਨੂੰ ਸੰਭਾਲਦਾ ਹੈ, ਪਰ ਯਾਦ ਰੱਖਿਓ, ਜਦੋਂ ਤੁਸੀਂ ਵਧੋ, ਧਰਤੀ ਦੇ ਹੱਦਾਂ 'ਚ ਜਾਓ, ਤੇ ਕਿਤੇ ਰੱਬ ਨੂੰ ਭੁੱਲ ਨਾ ਜਾਇਓ, ਹੰਕਾਰੇ ਨਾ ਜਾਇਓ। ਜਿਹੜਾ ਹੰਕਾਰਿਆ ਸੋਈਓ ਕੀ ਹੁੰਦਾ ਹੈ? ਮਾਰਿਆ। ਇਹ ਤੇ ਇੱਕ ਕਹਾਣੀ ਆ, ਪਰ ਬਾਣੀ ਵਿੱਚ ਦੱਸਿਆ ਗਿਆ, ਨਾਸ਼ ਹੋਣ ਤੋਂ ਪਹਿਲਾਂ ਬੰਦੇ ਦੇ ਮਨ ਵਿੱਚ ਕੀ ਆਉਂਦਾ ਹੈ? ਹੰਕਾਰ। ਜੋ ਅੰਦਰ ਸੀ ਸੋਈਓ ਬਾਹਰ ਆਇਆ। ਇਹਦੇ ਅੰਦਰ ਵੈਰ ਸੀ, ਇਹਦੇ ਅੰਦਰ ਈਰਖਾ ਸੀ, ਈਰਖਾ ਫੁੱਟ ਕੇ ਤੇ ਕਿੱਥੇ ਨਿਕਲ ਕੇ ਆ ਗਈ? ਈਰਖਾ ਅੰਦਰੋਂ ਫੁੱਟ ਕੇ ਨਿਕਲ ਕੇ ਆਈ ਆ। ਉਹ ਵੈਰ, ਉਹ ਫੁੱਟ ਕੇ ਅੰਦਰੋਂ ਨਿਕਲ ਕੇ ਆਇਆ ਤੇ ਕਿੱਥੇ ਚਮਕਾਂ ਮਾਰਨ ਲੱਗ ਪਿਆ? ਕਹਾਉਤਾਂ ਦੀ ਪੁਸਤਕ 15 ਅਧਿਆਇ 13 ਆਇਤ ਬਿਆਨ ਕਰਦੀ ਆ, ਕਹਿੰਦੇ ਮਨ ਆਨੰਦ ਹੋਵੇ ਤੇ ਮੁਖ ਤੇ ਕੀ ਆਉਂਦੀ ਆ? ਕਹਿੰਦੇ ਮੁਖ ਤੇ ਹਾਸੀ ਆਉਂਦੀ ਆ। ਬੰਦੇ ਦੇ ਚਿਹਰੇ ਤੋਂ ਪਤਾ ਲੱਗਦਾ ਬੰਦਾ ਖਿਲਿਆ ਖਿਲਿਆ। ਜੇ ਤੇ ਖਿਲਿਆ ਖਿਲਿਆ ਆ, ਫਿਰ ਤੇ ਰਾਹੀ ਆਉਣ ਵਾਲਾ ਮੁਸਾਫਰ ਕਹਿੰਦਾ ਆ, ਬੱਲੇ ਬੱਲੇ, ਅੱਜ ਕਿੱਧਰੋਂ ਚੰਨ ਚੜ੍ਹਿਆ ਆ, ਭਾ ਤੇ ਅੱਜ ਬੜਾ ਹੀ ਕੀ ਲੱਗਦਾ ਈ ਖੁਸ਼। ਇਹਦਾ ਮਤਲਬ ਖੁਸ਼ ਆ। ਤੇ ਜਿਹਦੇ ਮੱਥੇ ਤੇ ਤਿਉੜੀਆਂ ਜਿਹੀਆਂ ਪਈਆਂ ਹੋਣ, ਐਵੇਂ ਰੁੱਸਿਆ ਜਿਹਾ ਮੂੰਹ ਬਣਾਇਆ ਹੋਵੇ ਤੇ ਲਿਖਿਆ ਨਹੀਂ ਮੱਥੇ ਤੇ, ਬੰਦੇ ਦਾ ਤੌਰ ਤਰੀਕਾ ਤੇ ਉਹਦਾ ਮੱਥੇ ਦੀਆਂ ਤਿਉੜੀਆਂ ਦੱਸਦੀ ਆ। ਬੰਦਾ ਪੁੱਛਦਾ, ਕੀ ਗੱਲ ਆ ਸੱਜਣਾ, ਅੱਜ ਬੜਾ ਕੀ ਆ ਰੁੱਸਿਆ ਰੁੱਸਿਆ ਜਿਹਾ ਫਿਰਦਾ? ਉਹਦੇ ਮੱਥੇ ਤੇ ਨਹੀਂ ਲਿਖਿਆ, ਉਹਦੇ ਮੱਥੇ ਦੀਆਂ ਤਿਉੜੀਆਂ ਪ੍ਰਗਟ ਕਰਦੀਆਂ ਨੇ ਜੋ ਉਹਦੇ ਅੰਦਰ ਆ, ਕਿੱਥੇ ਪੇਸ਼ ਹੁੰਦਾ? ਫੇਸ ਤੇ, ਉਹਦੇ ਬਾਹਰ ਆਉਂਦਾ ਹੈ। ਅੱਜ ਯਾਦ ਰੱਖੀਏ ਪਰਮੇਸ਼ਰ ਦੀ ਪਵਿੱਤਰ ਬਾਣੀ ਨੂੰ। ਉਜੀਆ, ਅਜ਼ੀਆ ਦਾ ਬੇਟਾ ਹੋਇਆ। ਅਜ਼ਰੀਆ ਡੱਕਦਾ ਹੈ, ਨਾ, ਇੰਜ ਨਾ ਕਰ, ਇਹ ਰੱਬ ਦੇ ਲੋਕਾਂ ਦਾ ਕੰਮ ਹੈ। ਰੱਬ ਨੇ ਆਪਣੇ ਲੋਕਾਂ ਨੂੰ ਸੇਵਾ ਦਿੱਤੀ ਹੈ ਤੇ ਇੰਜ ਕਰ, ਹਰੂਨ ਦੇ ਪੁੱਤਰਾਂ ਨੂੰ ਇਹ ਧੂਖ ਵੱਟੀ ਦਾ ਕੰਮ ਕਰਨ ਦੇ। ਕਹਿੰਦਾ, ਨਹੀਂ, ਮੈਂ ਕਰਾਂਗਾ। ਮਨਮਤੀ ਕੀਤੀ ਆ, ਹੰਕਾਰ ਕੀਤਾ ਤੇ ਬਾਣੀ ਦੱਸਦੀ ਆ, ਉਹ ਹੰਕਾਰ ਫੁੱਟ ਕੇ ਤੇ ਕਿੱਥੇ ਨਿਕਲ ਆਇਆ? ਹਾਂਜੀ, ਕਿੱਥੇ ਨਿਕਲ ਆਇਆ? ਸਭ ਮਿਲ ਕੇ ਬੋਲ ਦਈਏ, ਕਿੱਥੇ ਨਿਕਲ ਆਇਆ? ਜੋ ਅੰਦਰ ਸੀ ਸੋ ਕਿੱਥੇ ਆ ਗਿਆ? ਬਾਹਰ। ਜੋ ਅੰਦਰ ਹੋਵੇ ਸੋਈਓ ਬਾਹਰ ਆਉਂਦਾ ਹੈ। ਭਲਾ ਮਨੁੱਖ ਭਲੇ ਖਜ਼ਾਨੇ ਚੋਂ ਭਲੀਆਂ ਹੀ ਗੱਲਾਂ, ਬੁਰਾ ਮਨੁੱਖ ਬੁਰੇ ਖਜ਼ਾਨੇ ਚੋਂ ਬੁਰੀਆਂ ਹੀ ਗੱਲਾਂ ਕੱਢਦਾ ਹੈ। ਯਾਦ ਰੱਖਿਓ ਪਿਆਰਿਓ, ਯਾਦ ਰੱਖਣਾ ਹੈ, ਹਰ ਗੱਲ ਤੇ ਪਰਮੇਸ਼ਰ ਨੂੰ ਯਾਦ ਰੱਖਣਾ ਜਿਹਨੇ ਸਾਨੂੰ ਕੀ ਕੀਤਾ ਹੈ? ਵਧਾਇਆ ਹੈ। ਮਾਫ ਕਰਿਓ, ਕਈ ਇਹੋ ਜਿਹੇ ਵੀ ਸੱਜਣ ਬੈਠੇ ਆ, ਕਈ ਮੇਰੀਆਂ ਭੈਣਾਂ ਇਹੋ ਜਿਹੀਆਂ ਬੈਠੀਆਂ, ਉਹਨਾਂ ਸਮਿਆਂ ਦੇ ਵਿੱਚ ਉਹਨਾਂ ਕੋਲ ਆਟਾ ਲਿਆਉਣ ਜੋਗੇ ਪੈਸੇ ਨਹੀਂ ਸੀ ਹੁੰਦੇ। ਮੇਰੇ ਕੋਲ ਆਪ ਕੋਲ ਨਹੀਂ ਸੀ ਹੁੰਦੇ, ਲਿਫਾਫੇ 'ਚ ਆਟਾ ਲਿਆਈਦਾ ਸੀ, ਲਿਫਾਫੇ 'ਚ, ਹਨਾ, ਕਿਲੋਆਂ ਦੇ ਹਿਸਾਬ ਦੇ ਨਾਲ। ਧੰਨਵਾਦ ਹੈ ਪਰਮੇਸ਼ਰ ਦਾ ਜਿਹਨੇ ਵਧਾਇਆ। ਤੇ ਤੁਹਾਡੇ ਵਿੱਚੋਂ ਕੁਝ ਬਹੁਤ ਵੱਡੇ ਸ਼ਾਹੂਕਾਰ ਵੀ ਬੈਠੇ ਆ, ਅਮੀਰ ਵਿਅਕਤੀ ਵੀ ਬੈਠੇ ਆ, ਸਾਰੇ ਇੱਕੋ ਮੇਲ ਦੇ ਨਹੀਂ ਆ, ਕਰੋੜਪਤੀ ਵੀ ਬੈਠੇ ਆ ਤੁਹਾਡੇ ਵਿੱਚੋਂ। ਤੇ ਪਰਮੇਸ਼ਰ ਤੁਹਾਨੂੰ ਹੋਰ ਵਧਾਵੇ, ਤੁਸੀਂ ਧਰਤੀ ਦੀਆਂ ਹੱਦਾਂ ਤੱਕ ਵਧੋ, ਪਰ ਉਸ ਤੋਂ ਪਹਿਲਾਂ ਯਾਦ ਰੱਖਿਓ, ਜਦੋਂ ਜ਼ਿਆਦਾ ਵਧੋ ਤੇ ਕਦੇ ਰੱਬ ਨੂੰ ਕੀ ਨਾ ਹੋ ਜਾਇਓ, ਭੁੱਲ ਨਾ ਜਾਇਓ, ਰੱਬ ਨੂੰ ਨਾ ਭੁੱਲ ਜਾਇਓ। ਕਹਿੰਦੇ ਆ ਨਾ, ਰੱਬ ਨਾ ਮਾਰੇ ਡਾਂਗੀ, ਸਭ ਮਿਲ ਕੇ ਬੋਲ ਦਈਏ, ਰੱਬ ਨਾ ਮਾਰੇ ਡਾਂਗੀ, ਬੁੱਧ ਭ੍ਰਿਸ਼ਟ ਕਰ ਦਿੰਦਾ, ਪਤਾ ਨਹੀਂ ਕਿੱਧਰ ਨੂੰ ਚੱਲਦੀ ਫਿਰਦੀ ਮੁੜ ਕੇ। ਯਾਦ ਰੱਖਣਾ ਹੈ ਔਰ ਵਚਨ ਦੇ ਮੁਤਾਬਕ ਆਪਣੇ ਜੀਵਨ ਨੂੰ ਚਲਾਉਣਾ ਹੈ। ਸਭ ਬੋਲਾਂਗੇ ਹਾਲੇਲੂਇਆ। ਜਿਹੜੇ ਜਾਗਦੇ ਆ, ਜ਼ੋਰ ਨਾਲ ਬੋਲਣਗੇ ਹਾਲੇਲੂਇਆ, ਹਾਲੇਲੂਇਆ। ਤੇ ਜਦੋਂ ਸਾਡੇ ਕੋਲ ਜ਼ਿਆਦਾ ਹੋ ਜਾਵੇ ਤਾਂ ਰੱਬ ਨੂੰ ਕੀ ਕਰ ਜਾਣਾ ਹੈ? ਹਾਂਜੀ, ਹਾਂਜੀ ਭੈਣੋ, ਕੀ ਕਰ ਜਾਣਾ ਹੈ? ਰੱਬ ਨੂੰ ਕੀ ਕਰ ਜਾਣਾ ਹੈ? ਹਾਂਜੀ, ਭੁੱਲ ਜਾਣਾ ਹੈ ਕਿ ਜਾਂ? ਹਾਂਜੀ, ਹਾਂਜੀ ਵੀਰੋ, ਯਾਦ ਰੱਖਣਾ ਹਮੇਸ਼ਾ ਰੱਬ ਦਾ ਭੈ ਸਾਡੇ ਜੀਵਨ ਵਿੱਚ ਬਣਿਆ ਹੀ ਰਹਿਣਾ ਚਾਹੀਦਾ ਹੈ। ਬਾਣੀ ਨੂੰ ਤੁਸੀਂ ਬੜੇ ਗੌਰ ਦੇ ਕੇ, ਧਿਆਨ ਦੇ ਕੇ ਸੁਣਿਆ ਹੈ। ਇਹ ਪਰਮੇਸ਼ਰ ਦਾ ਪਾਕ ਔਰ ਪਵਿੱਤਰ ਕਲਾਮ ਹੈ। ਪੜ੍ਹੇ ਸੁਣੇ ਜਾਣੇ ਵਾਲਿਆਂ ਨੂੰ ਪਰਮੇਸ਼ਰ ਬਹੁਤ ਸਾਰੀ ਆਸ਼ੀਸ਼ ਔਰ ਬਰਕਤ ਦੇਵੇ। ਆਮੀਨ। ਸਾਰੀ ਸੰਗਤ ਨੂੰ, ਰੱਬ ਦੇ ਦਾਸਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਜੈ ਮਸੀਹ।